ਮੈਨੂੰ ਡਾਕਟਰਾਂ ਨੇ ਜਵਾਬ ਵੀ ਦੇ ਦਿੱਤਾ ਸੀ, ਬਟ ਅੱਜ ਦੇਖ ਲਓ, ਬਾਬਾ ਜੀ ਦੀ ਕਿਰਪਾ ਹੈ, ਅੱਜ ਝੋਲੀ ਮੇਰੀ ਗੁਲਾਬਾਂ ਨਾਲ ਭਰੀ ਹੋਈ ਹੈ। ਦੇਖੋ, ਅੱਜ ਉਹ ਸਾਰਾ ਟਾਈਮ ਨਿਕਲ ਗਿਆ ਤੇ ਅੱਜ ਬਾਬਾ ਜੀ ਨੇ ਖੁਸ਼ੀਆਂ ਨਾਲ ਝੋਲੀਆਂ ਭਰੀਆਂ ਸਾਡੀਆਂ। ਅੱਜ ਆ ਕੇ ਅਸੀਂ ਸੇਵਾ ਕਰ ਰਹੇ ਹਾਂ ਜੀ, ਨਵਾਂ ਜੀਵਨ ਮਿਲਦਾ ਸਾਨੂੰ ਇੱਥੇ ਆ ਕੇ।
ਆਨੰਦ ਆ ਜੀ, ਸੇਵਾ ਕਰਨ ਨੂੰ ਮਿਲੀ ਆ, ਰੱਬ ਦੇ ਲੇਖੇ ਲੱਗੇ ਬਸ।
ਬਹੁਤ ਕਰਮਾਂ ਭਾਗਾਂ ਵਾਲੇ ਆ ਜੀ, ਜਦੋਂ ਤੋਂ ਬਾਬਾ ਦੀਪ ਸਿੰਘ ਦਾ ਲੜ ਫੜਿਆ ਨਾ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ 'ਚ ਆਏ ਆ ਜੀ।
ਇੱਥੇ ਆ ਕੇ ਮਨ ਨੂੰ ਬਹੁਤ ਸੰਤੁਸ਼ਟੀ ਮਿਲਦੀ ਹੈ, ਬਹੁਤ ਜ਼ਿਆਦਾ ਹੀ। ਮਤਲਬ ਇੱਥੇ ਆਈਦਾ ਵੈ, ਸੰਗਤ ਨੂੰ ਇਕੱਠ ਵੇਖੀਦਾ ਸਾਰੇ ਤੇ ਬਹੁਤ ਖੁਸ਼ੀ ਮਿਲਦੀ ਕਿ ਚਲੋ ਸੰਗਤ ਇੱਥੇ ਥੋੜ੍ਹਾ ਟਾਈਮ ਕੱਢ ਕੇ ਗੁਰੂ ਘਰ ਨੂੰ ਵੀ ਦੇ ਰਹੇ ਨੇ। ਨਹੀਂ ਤੇ ਅੱਜ ਕੱਲ੍ਹ ਦੇ ਲੋਕੀ ਸੰਗਤ ਕਦੀ ਆਪਣੇ ਮੋਲਾਂ 'ਤੇ ਘੁੰਮਦੇ, ਕਦੀ ਕਿਤੇ ਜਾਂਦੇ ਆ, ਤਾਂ ਗੁਰੂ ਘਰ ਨੂੰ ਵੀ ਟਾਈਮ ਦਿੰਦੇ ਆ। ਇੱਥੇ ਚੁਪਹਿਰੇ 'ਤੇ ਚੁਪਹਿਰੇ 'ਤੇ ਵੀ ਹੈ ਕਿ ਸਾਰੇ ਇਕੱਠ ਹੁੰਦੇ ਆ, ਆਉਂਦੇ ਹਰ ਐਤਵਾਰ ਦੀ ਤਰ੍ਹਾਂ, ਮਤਲਬ ਕੱਲ੍ਹ ਵੀ ਚੁਪਹਿਰਾ ਹੈਗਾ ਵੈ।
ਸਵੇਰ ਦੀਆਂ ਆਈਆਂ ਹੋਈਆਂ ਸੰਗਤਾਂ ਸੇਵਾ ਕਰ ਰਹੀਆਂ, ਤੁਸੀਂ ਦੇਖ ਹੀ ਰਹੇ ਹੋ ਸਾਰੇ ਫੁੱਲਾਂ ਦੀਆਂ। ਕੱਲ੍ਹ ਵੀ ਬਹੁਤ ਚੱਲਦੀਆਂ ਪਈਆਂ ਸੀਗੀਆਂ, ਅੱਜ ਰਾਤ ਦਾ ਵੀ ਚੁਪਹਿਰਾ ਹੈਗਾ ਇੱਥੇ।
ਦੁਨੀਆ ਭਰ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਬੜੀ ਧੂਮ-ਧਾਮ ਤੇ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਇਸ ਵੇਲੇ ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਮੌਜੂਦ ਹੈ, ਜਿੱਥੇ ਸਜਾਵਟਾਂ ਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ। ਪਹਿਲਾਂ ਤਾਂ ਇਹ ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਵੱਖ-ਵੱਖ ਫੁੱਲਾਂ ਦੇ ਨਾਲ ਸਜਾਵਟਾਂ ਸ਼ੁਰੂ ਹੋ ਚੁੱਕੀਆਂ ਨੇ ਅਤੇ ਇਸ ਵਾਰ ਇਸ ਜਨਮ ਦਿਹਾੜੇ ਤੇ ਜੋ ਸੰਗਤ ਦਾ ਪਹਿਰਾ ਹੋਏਗਾ, ਸੰਗਤ ਦਾ ਜੋ ਇਕੱਠ ਹੋਏਗਾ, ਦੇਖਣ ਵਾਲਾ ਹੋਏਗਾ, ਕਿਉਂਕਿ ਚੁਪਹਿਰੇ ਤੋਂ ਬਾਅਦ ਸੰਗਤਾਂ ਇੱਥੇ ਜੋ ਜਿਸ ਤਰੀਕੇ ਹਾਜ਼ਰੀਆਂ ਭਰ ਰਹੀਆਂ, ਉਸ ਤਰੀਕੇ ਸੇਵਾ ਦੇ ਵਿੱਚ ਜੋ ਸੰਗਤਾਂ ਰੁੱਝੀਆਂ ਹੋਈਆਂ ਨੇ। ਕਿਉਂਕਿ ਜੇ ਗੱਲ ਕਰੀਏ ਤਾਂ ਲੇਬਰ ਦੀ ਗੱਲ ਕਰੀਏ, ਜੋ ਇਸ ਸੇਵਾ ਦੇ ਵਿੱਚ ਲੱਗੇ ਹੋਏ ਆ ਸਜਾਵਟ ਦੀ, ਉਹ ਯੂਪੀ ਤੋਂ ਆਏ ਨੇ। ਕਰੀਬ ਪੈਂਤੀ ਤੋਂ ਚਾਲੀ ਸੇਵਾ ਕਰਨ ਦੇ ਲਈ ਯੂਪੀ ਤੋਂ ਇੱਥੇ ਬੁਲਾਏ ਗਏ ਨੇ। ਸੋ ਵੱਖ-ਵੱਖ ਫੁੱਲਾਂ ਦੀ ਸਜਾਵਟ ਦੇ ਨਾਲ ਨਾਲ ਗੁਰਦੁਆਰਾ ਸ਼ਹੀਦਗੰਜ ਸਾਹਿਬ ਸਥਾਨ ਸਜਾਇਆ ਜਾਏਗਾ। ਕੱਲ੍ਹ ਚੁਪਹਿਰਾ ਦਾ ਦਿਨ ਹੈ ਤਾਂ ਸੰਗਤਾਂ ਹੋਰ ਹੁਮ ਹੁਮਾ ਕੇ ਇੱਥੇ ਪਹੁੰਚਣਗੀਆਂ। ਸੋ ਸੰਗਤਾਂ ਦਾ ਹੜ੍ਹ ਜਿਹੜਾ ਇਹ ਦੇਖਣ ਨੂੰ ਮਿਲੇਗਾ। ਸੋ ਪੋਵਿੰਡ ਸਾਹਿਬ ਦੀ ਧਰਤੀ ਤੇ ਬਾਬਾ ਦੀਪ ਸਿੰਘ ਜੀ ਦਾ ਜਨਮ ਹੁੰਦਾ ਹੈ। ਸੋ ਉਸ ਤੋਂ ਬਾਅਦ ਸੀਸ ਤਲੀ ਤੇ ਧਰ ਕੇ ਲੜਨ ਵਾਲੇ ਯੋਧੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜੋ ਤਰਨਤਾਰਨ ਸਾਹਿਬ ਤੋਂ ਇਹ ਪ੍ਰਣ ਕਰਕੇ ਆਏ ਸੀਗੇ ਗੁਰੂ ਰਾਮਦਾਸ ਜੀ ਦੇ ਨਾਲ ਕਿ ਗੁਰੂ ਨਗਰੀ ਨੂੰ ਬਚਾਵਾਂਗਾ ਤੇ ਆਪਣਾ ਸੀਸ ਤੁਹਾਡੇ ਚਰਨਾਂ ਦੇ ਵਿੱਚ ਭੇਟ ਕਰਾਂਗਾ। ਸੋ ਗੁਰਦੁਆਰਾ ਸ਼ਹੀਦਗੰਜ ਸਾਹਿਬ ਜਿੱਥੇ ਅੱਜ ਅਸੀਂ ਮੌਜੂਦ ਹਾਂ, ਜਿੱਥੇ ਬਾਬਾ ਦੀਪ ਸਿੰਘ ਜੀ ਦੇ ਸਰੀਰ ਨੂੰ, ਧੜ ਨੂੰ ਅਗਨ ਭੇਟ ਕੀਤਾ ਗਿਆ ਸੀਗਾ, ਜਿਸ ਨੂੰ ਆਮ ਭਾਸ਼ਾ ਦੇ ਵਿੱਚ ਅਸੀਂ ਸੰਸਕਾਰ ਵੀ ਆਖ ਦਿੰਦੇ ਹਾਂ। ਸੋ ਗੱਲਬਾਤ ਵੀ ਕਰਦੇ ਹਾਂ ਕਿਸ ਤਰੀਕੇ ਸੰਗਤ ਇੱਥੇ ਪਹੁੰਚੀ ਹੈ, ਕਿੱਥੋਂ ਪਹੁੰਚੇ ਨੇ, ਕਿਉਂਕਿ ਜਿਸ ਤਰੀਕੇ ਦੇਖ ਰਹੇ ਹਾਂ ਅਸੀਂ ਸੰਗਤਾਂ ਦੇ ਵਿੱਚ ਉਤਸ਼ਾਹ, ਉਹ ਦੇਖਣ ਯੋਗ ਹੈ। ਸੋ ਗੱਲਬਾਤ ਕਰਦੇ ਹਾਂ ਸੰਗਤਾਂ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣੇ, ਕੀ ਨਾਮ ਹੈ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਜੋਤ ਕੌਰ।
ਸੋ ਕਿਸ ਤਰੀਕੇ ਮਹਿਸੂਸ ਕਰ ਰਹੇ ਹੋ ਅੱਜ ਫੁੱਲਾਂ ਦੀ ਸੇਵਾ ਦੇ ਵਿੱਚ ਤੁਸੀਂ ਲੱਗੇ ਹੋਏ ਹੋ? ਇਸ ਸਥਾਨ ਤੇ ਮੰਗੀਆਂ ਮੁਰਾਦਾਂ ਮਿਲਦੀਆਂ ਜੀ ਜੋ ਚੁਪਹਿਰਾ ਕੱਟਦੀਆਂ, ਸੋ ਕਿਸ ਤਰੀਕੇ ਰਹਿੰਦਾ ਇੱਥੇ ਆ ਕੇ ਤੁਹਾਡਾ ਮਨ ਦੇ ਵਿੱਚ ਕੀ ਮਹਿਸੂਸ ਕਰਦੇ ਹੋ?
ਇੱਥੇ ਆ ਕੇ ਮਨ ਨੂੰ ਬਹੁਤ ਸੰਤੁਸ਼ਟੀ ਮਿਲਦੀ ਹੈ, ਬਹੁਤ ਜ਼ਿਆਦਾ ਹੀ।
ਮਤਲਬ ਇੱਥੇ ਆਈਦਾ ਵੈ, ਸੰਗਤ ਨੂੰ ਇਕੱਠ ਵੇਖੀਦਾ ਸਾਰੇ ਅਤੇ ਬਹੁਤ ਖੁਸ਼ੀ ਮਿਲਦੀ ਕਿ ਚਲੋ ਰੱਬ ਸੰਗਤ ਇੱਥੇ ਥੋੜ੍ਹਾ ਟਾਈਮ ਕੱਢ ਕੇ ਗੁਰੂ ਘਰ ਨੂੰ ਵੀ ਦੇ ਰਹੇ ਨੇ। ਨਹੀਂ ਤਾਂ ਅੱਜ ਕੱਲ੍ਹ ਦੇ ਲੋਕ ਸੰਗਤ ਕਦੀ ਆਪਣੇ ਮੋਲਾਂ 'ਤੇ ਘੁੰਮਦੇ, ਕਦੀ ਕਿਤੇ ਜਾਂਦੇ ਆ, ਤਾਂ ਗੁਰੂ ਘਰ ਨੂੰ ਵੀ ਟਾਈਮ ਦਿੰਦੇ ਇੱਥੇ ਚੁਪਹਿਰੇ 'ਤੇ। ਚੁਪਹਿਰੇ 'ਤੇ ਵੀ ਹੈ ਕਿ ਸਾਰੇ ਇਕੱਠ ਹੁੰਦੇ ਆ, ਆਉਂਦੇ ਹਰ ਐਤਵਾਰ ਦੀ ਤਰ੍ਹਾਂ। ਮਤਲਬ ਕੱਲ੍ਹ ਵੀ ਚੁਪਹਿਰਾ ਹੈਗਾ ਵੈ ਅਤੇ ਸਾਰੀ ਸੰਗਤ ਇੱਦਾਂ ਹੀ ਦੁੱਗਣੀ ਵੇਖਾਂਗੇ ਆਪਾਂ ਸੰਗਤ ਨੂੰ ਜ਼ਿਆਦਾ, ਬਹੁਤ ਖੁਸ਼ੀ ਹੁੰਦੀ ਹੈ ਸਾਰੇ।
ਅੱਜ ਵੀ ਤੁਸੀਂ ਫੁੱਲਾਂ ਦੀ ਸੇਵਾ ਕਰ ਰਹੇ ਹੋ, ਕਦੋਂ ਤੋਂ ਲੱਗੇ ਹੋਏ ਹੋ? ਸਵੇਰ ਦੇ ਲੱਗੇ ਹੋਏ ਹੋ?
ਸਵੇਰ ਦੇ ਕੱਲ੍ਹ ਵੀ ਆਏ ਸੀ, ਅੱਜ ਵੀ ਆਏ ਆ।
ਸਵੇਰ ਦੀ ਸਾਰੀ ਸੰਗਤਾਂ ਸਵੇਰ ਦੀਆਂ ਆਈਆਂ ਹੋਈਆਂ ਸੰਗਤਾਂ ਸੇਵਾ ਕਰ ਰਹੀਆਂ, ਤੁਸੀਂ ਦੇਖ ਹੀ ਰਹੇ ਹੋ ਸਾਰੇ ਫੁੱਲਾਂ ਦੀਆਂ।
ਤਕਰੀਬਨ ਤੇ
ਕੱਲ੍ਹ ਵੀ ਬਹੁਤ ਚੱਲਦੀਆਂ ਪਈਆਂ ਸੀਗੀਆਂ, ਅੱਜ ਰਾਤ ਦਾ ਵੀ ਚੁਪਹਿਰਾ ਹੈਗਾ ਇੱਥੇ, ਕੱਲ੍ਹ ਵੀ ਹੈਗਾ ਚੁਪਹਿਰਾ ਸਵੇਰ ਦੀ।
ਤਕਰੀਬਨ ਤਿੰਨ ਤੋਂ ਚਾਰ ਦਿਨ ਤੋਂ ਉਸ ਫੁੱਲਾਂ ਦੀ ਸੇਵਾ ਹੋ ਰਹੀ ਹੈ ਅਤੇ ਦੇਖੋ ਕੱਲ੍ਹ ਤੱਕ ਸ਼ਾਇਦ ਖਤਮ ਹੋ ਜਾਏ, ਕਿਉਂਕਿ ਚੁਪਹਿਰਾ ਵੀ ਹੈਗਾ ਅਤੇ ਜਗ੍ਹਾ ਵੀ ਇਹਨਾਂ ਨੇ ਖਾਲੀ ਕਰਨੀ ਹੈਗੀ ਹੈ ਅਤੇ ਫਿਰ ਸ਼ਾਇਦ ਕੀ ਪਤਾ।
ਕੀ ਲੱਗਦਾ ਅੱਜ ਲੋਕੀ ਬਹਾਨੇ ਬਹੁਤ ਲਗਾਉਂਦੇ ਨੇ ਕਿ ਸਾਡੇ ਕੋਲ ਗੁਰੂ ਘਰ ਜਾਣ ਦੇ ਲਈ ਸਮਾਂ ਹੈ ਨਹੀਂ, ਅਸੀਂ ਕੰਮਾਂ ਕਾਰਾਂ 'ਚ ਰੁੱਝੇ ਹਾਂ, ਪਰ ਜਿਨ੍ਹਾਂ ਨੇ ਆਉਣਾ ਉਹ ਤਾਂ ਸਮਾਂ ਕੱਢ ਕੇ ਆ ਹੀ ਜਾਂਦੇ ਆ ਜੀ।
ਬਿਲਕੁਲ, ਇਹ ਤਾਂ ਗੱਲ ਹੈਗੀ ਹੈ ਕਿ ਜਿਨ੍ਹਾਂ ਨੇ ਆਉਣਾ ਉਹਨਾਂ ਨੇ ਭਾਵੇਂ ਦੂਰੋਂ ਵੀ ਆਉਣਗੇ, ਭਾਵੇਂ ਤਿੰਨ ਚਾਰ ਘੰਟੇ ਦਾ ਸਫ਼ਰ ਕੱਢ ਕੇ ਆਪਣੇ ਇੱਥੇ ਆ ਜਾਣਗੇ, ਜਿਨ੍ਹਾਂ ਦੇ ਪਿਆਰ ਹੋਏਗਾ ਦਿਲੋਂ।
ਜਿਵੇਂ ਚੁਪਹਿਰੇ ਤੇ ਸੰਗਤ ਦਿੱਲੀ ਤੱਕ ਤੋਂ ਵੀ ਆਉਂਦੀ ਹੈ, ਪੰਜਾਬ ਦੇ ਬਾਹਰੋਂ ਵੀ ਆਉਂਦੀ ਹੈ ਜੀ।
ਹਾਂਜੀ, ਦਿੱਲੀ ਤੋਂ ਬਾਹਰੋਂ ਵੀ ਆਉਂਦੀ, ਫੋਰਨ ਤੋਂ ਵੀ ਆਉਂਦੇ ਲੋਕੀ, ਬਾਹਰ ਬੈਠ ਕੇ ਚੁਪਹਿਰਾ ਕਰਦੇ ਪਏ ਹੈ।
ਸੋ ਬਿਲਕੁਲ ਅੱਜ ਰਾਤ ਤੋਂ ਹੀ ਜਿਹੜਾ ਚੁਪਹਿਰਾ ਸ਼ੁਰੂ ਹੋ ਜਾਵੇਗਾ। ਸੋ ਕੱਲ੍ਹ ਐਤਵਾਰ ਦੇ ਦਿਨ ਸੰਗਤ ਦਾ ਇਕੱਠ ਸ਼ਾਇਦ ਆਮ ਚੁਪਹਿਰੇ ਨਾਲੋਂ ਦੁੱਗਣਾ ਦੇਖਣ ਨੂੰ ਮਿਲੇ, ਕਿਉਂਕਿ ਸਤਾਈ ਤਰੀਕ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ ਇਸ ਸਥਾਨ ਦੇ ਉੱਤੇ। ਅੰਮ੍ਰਿਤਸਰ ਦੇ ਵਿੱਚ ਜੇਕਰ ਗੱਲ ਕਰਦੇ ਹਾਂ ਤਾਂ ਖਾਲਸਾਈ ਰੰਗ ਦੇ ਵਿੱਚ ਰੰਗਿਆ ਹੋਇਆ ਅੰਮ੍ਰਿਤਸਰ ਵੀ ਦੇਖਿਆ, ਗੱਤਕੇ ਦੀਆਂ ਨਿਹੰਗ ਸਿੰਘ ਫੌਜਾਂ ਵੀ ਇੱਥੇ ਪਹੁੰਚੀਆਂ ਸੀਗੀਆਂ। ਗੱਲਬਾਤ ਕਰਦੇ ਹਾਂ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਹੈ ਮਾਤਾ ਜੀ ਤੁਹਾਡਾ?
ਬਲਜਿੰਦਰ ਕੌਰ।
ਇਹ ਕਿਸ ਤਰੀਕੇ ਮਹਿਸੂਸ ਕਰਦੇ ਹੋ, ਕਿਉਂਕਿ ਤੁਸੀਂ ਜੋ ਤੁਹਾਡੀ ਉਮਰ ਹੈ, ਤੁਹਾਡਾ ਤਜਰਬਾ ਜ਼ਿਆਦਾ ਇਸ ਸਥਾਨ ਨੂੰ ਲੈ ਕੇ ਜੀ?
ਬਹੁਤ ਕਰਮਾਂ ਭਾਗਾਂ ਵਾਲੇ ਆ ਜੀ। ਜਦੋਂ ਦਾ ਬਾਬਾ ਦੀਪ ਸਿੰਘ ਦਾ ਲੜ ਫੜਿਆ ਨਾ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀ 'ਚ ਆਏ ਆ ਜੀ। ਰੋਟੀ ਨੂੰ ਵੀ ਤਰਸਦੇ ਸੀਗੇ, ਹੁਣ ਤੇ ਵਾਹਿਗੁਰੂ ਦੇ ਰੇਲਾਂ ਫੇਲਾਂ ਹੋ ਗਈਆਂ। ਉਹਨਾਂ ਦਾ ਨਾਂ ਲੈਣ ਨਾਲ ਵਾਹਿਗੁਰੂ ਦੇ ਨਾਂ ਮੂੰਹ ਭਰ ਜਾਂਦਾ। ਜਤੀ ਸਤੀ ਹੋਏ ਨੇ ਸਾਡੇ ਬਾਬਾ ਦੀਪ ਸਿੰਘ, ਮਹਾਨ ਯੋਧੇ ਹੋਏ ਨੇ। ਇਸ ਤੋਂ ਵੱਡਾ ਕੋਈ ਯੋਧਾ ਇਸ ਤੋਂ ਵੱਡਾ ਕੋਈ ਯੋਧਾ ਨਹੀਂ ਹੋਇਆ ਜੀ। ਜਦੋਂ ਦਾ ਨਾਮ ਸੁਣਿਆ ਅਸੀਂ, ਛੋਟੇ ਛੋਟੇ ਬੱਚਿਆਂ ਦੇ ਮਨ 'ਚ ਸਾਹ ਹੈਗੀ ਆ ਵੀ ਬਾਬਾ ਦੀਪ ਸਿੰਘ ਦੇ ਦਰ ਤੇ ਜਾਣਾ। ਜਿੱਦਾਂ ਵਿਆਹ ਹੁੰਦਾ ਮਾਮੇ ਮਾਸੀਆਂ ਦਾ, ਪਹਿਲਾਂ ਤੋਂ ਸ਼ੌਂਕ ਚੜ੍ਹ ਜਾਂਦਾ ਵੀ ਅਸੀਂ ਐਤਵਾਰ ਬਾਬਾ ਦੀਪ ਸਿੰਘ ਦੇ ਗੁਰਦੁਆਰੇ ਜਾਣਾ।
ਲੱਗਦਾ ਜਿਸ ਉਮਰ ਦੇ ਵਿੱਚ ਲੋਕਾਂ ਦੇ ਗੋਡੇ ਖੜ ਜਾਂਦੇ ਆ, ਬਾਬਾ ਜੀ ਸੀਸ ਤਲੀ ਤੇ ਧਰ ਕੇ ਲੜੇ ਸੀਗੇ ਜੀ।
ਹਾਂਜੀ ਹਾਂਜੀ ਬਿਲਕੁਲ। ਹੁਣ ਉਹਦੀਆਂ ਸੰਗਤਾਂ ਵੀ ਬਹੁਤ ਸਾਹਸ ਨਾਲ ਆਉਂਦੀਆਂ ਜੀ। ਬੀਬੀਆਂ ਕੋਲ ਤੁਰਿਆ ਨਹੀਂ ਜਾਂਦਾ, ਪਰ ਬੀਬੀਆਂ ਦੇ ਮਨ 'ਚ ਬਹੁਤ ਚਾਅ ਵਾ ਵੀ ਅਸੀਂ ਬਾਬਾ ਦੀਪ ਸਿੰਘ ਦੇ ਗੁਰਦੁਆਰੇ ਜਾਣਾ।
ਭੈਣੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਨਾਮ ਹੈ ਜੀ ਤੁਹਾਡਾ?
ਰਸ਼ਮੀ ਡਾਬਰ।
ਜੀ? ਇੱਥੇ ਆ ਕੇ ਸਥਾਨ ਤੇ ਜਦ ਸੇਵਾ ਕਰਦੇ ਹਾਂ ਅਸੀਂ, ਸ਼ਹੀਦ ਸਿੰਘਾਂ ਦਾ ਪਹਿਰਾ ਹੁੰਦਾ, ਧੰਨ ਧੰਨ ਬਾਬਾ ਦੀਪ ਸਿੰਘ ਦੇ ਸਥਾਨ ਤੋਂ ਮੰਗੀਆਂ ਮੁਰਾਦਾਂ ਮਿਲਦੀਆਂ, ਸੰਗਤ ਜੋ ਮੰਗਦੀ ਹੈ ਇੱਥੇ ਪੂਰੀਆਂ ਹੁੰਦੀਆਂ।
ਤੁਹਾਨੂੰ ਕਿਸ ਤਰੀਕੇ ਮਹਿਸੂਸ ਹੁੰਦਾ? ਕਿਉਂਕਿ ਕੁਝ ਸਮਾਂ ਐਸਾ ਵੀ ਹੁੰਦਾ ਘਰ ਦੇ ਵਿੱਚ ਜਦ ਯਾਦ ਆਉਂਦਾ ਕਿ ਬਾਬਾ ਦੀਪ ਸਿੰਘ ਦੇ ਸਥਾਨ ਤੇ ਜਾਂਦੇ ਆ, ਮਾੜਾ ਸਮਾਂ ਨਹੀਂ ਆਊਗਾ ਜੀ।
ਹਾਂਜੀ ਜੀ, ਬਹੁਤ ਮਾੜਾ ਸਮਾਂ ਵੀ ਦੇਖਿਆ ਹੈ। ਮੈਨੂੰ ਡਾਕਟਰਾਂ ਨੇ ਜਵਾਬ ਵੀ ਦੇ ਦਿੱਤਾ ਸੀ, ਬਟ ਅੱਜ ਦੇਖ ਲਓ ਬਾਬਾ ਜੀ ਦੀ ਕਿਰਪਾ ਹੈ, ਅੱਜ ਝੋਲੀ ਮੇਰੀ ਗੁਲਾਬਾਂ ਨਾਲ ਭਰੀ ਹੋਈ ਹੈ। ਦੇਖੋ, ਅੱਜ ਉਹ ਸਾਰਾ ਟਾਈਮ ਨਿਕਲ ਗਿਆ ਤੇ ਅੱਜ ਬਾਬਾ ਜੀ ਨੇ ਖੁਸ਼ੀਆਂ ਨਾਲ ਝੋਲੀਆਂ ਭਰੀਆਂ ਸਾਡੀਆਂ। ਅੱਜ ਆ ਕੇ ਅਸੀਂ ਸੇਵਾ ਕਰ ਰਹੇ ਹਾਂ ਜੀ, ਨਵਾਂ ਜੀਵਨ ਮਿਲਦਾ ਸਾਨੂੰ ਇੱਥੇ ਆ ਕੇ ਬਾਬਾ ਜੀ।
ਲੱਗਦਾ ਗੁਰੂ ਨਾਲ ਜੁੜੇ ਰਹਿਣਾ ਚਾਹੀਦਾ ਬਸ।
ਹਾਂਜੀ ਹਾਂਜੀ, ਬਸ ਜੀ, ਬਾਬਾ ਜੀ ਤੋਂ ਸਿਵਾ ਤਾਂ ਕੋਈ ਨਹੀਂ ਹੁੰਦਾ ਦੁਨੀਆ 'ਚ ਨਾ। ਬਾਬਾ ਜੀ ਹੈ ਹੁੰਦੇ ਆ ਜੋ ਹੁੰਦੇ ਆ ਤੁਹਾਡੇ।
ਸੋ ਬਿਲਕੁਲ ਕਹਿ ਸਕਦੇ ਹਾਂ ਕਿ ਗੁਰੂ ਦੇ ਨਾਲ ਟੁੱਟ ਜਾਓਗੇ ਤਾਂ ਸਾਰੀਆਂ ਆਸਾਂ ਮੁੱਕ ਜਾਂਦੀਆਂ। ਸਿੱਖੀ ਤੋਂ ਭਟਕੇ ਵੀ ਹੈ ਕੁਝ, ਪਰ ਵਾਪਸ ਜੋ ਸਿੱਖੀ ਦੇ ਵਿੱਚ ਆਉਂਦੇ ਆ ਤਾਂ ਬੜੀ ਖੁਸ਼ੀ ਹੁੰਦੀ ਹੈ। ਹੋਰ ਸੰਗਤਾਂ ਸਾਡੇ ਨਾਲ ਮੌਜੂਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਤੁਹਾਡਾ?
ਤਰਨਜੀਤ ਕੌਰ।
ਜੀ, ਇੱਥੇ ਆ ਕੇ ਕਿਸ ਤਰੀਕੇ ਮਹਿਸੂਸ ਕਰਦੇ ਹੋ? ਕਿਉਂਕਿ ਅੱਜ ਵੀ ਜਿਸ ਤਰੀਕੇ ਸੰਗਤਾਂ ਸੇਵਾ ਦੇ ਵਿੱਚ ਰੁੱਝੀਆਂ ਹੋਈਆਂ, ਮਨ ਦੇ ਵਿੱਚ ਜੋ ਹਰ ਇੱਕ ਸੰਗਤ ਦੇ ਆਸ ਹੁੰਦੀ ਹੈ, ਮੰਗੀਆਂ ਮੁਰਾਦਾਂ ਹੁੰਦੀਆਂ, ਪੂਰੀਆਂ ਹੁੰਦੀਆਂ, ਸੋ ਕਿਸ ਤਰੀਕੇ ਮਹਿਸੂਸ ਕਰ ਰਹੇ ਹੋ ਜੀ?
ਆਨੰਦ ਆ ਜੀ, ਸੇਵਾ ਕਰਨ ਨੂੰ ਮਿਲੀ ਆ, ਰੱਬ ਦੇ ਲੇਖੇ ਲੱਗੇ ਬਸ।
ਤੁਸੀਂ ਸਿਰ ਤੇ ਦਮਾਲਾ ਸਜਾਇਆ ਸੀ। ਅੱਜ ਕੱਲ੍ਹ ਦੇਖਦੇ ਹਾਂ ਕਿ ਕੁੜੀਆਂ ਵਾਲ ਕਟਾਉਂਦੀਆਂ ਨੇ, ਵੱਖ-ਵੱਖ ਪਾਰਲਰਾਂ ਦੇ ਵਿੱਚ ਜਾਂਦੀਆਂ ਨੇ, ਸੋ ਉਹ ਉਹ ਸਿੱਖਾਂ ਦੇ ਪਰਿਵਾਰ ਦੇ ਵੀ ਬੱਚੇ ਹੁੰਦੇ ਨੇ, ਸੋ ਕਿਸ ਤਰੀਕੇ ਲੱਗਦਾ ਕਿ ਉਹ ਸਿੱਖੀ ਤੋਂ ਭਟਕੇ ਨੇ ਜਾਂ ਫਿਰ ਟ੍ਰੈਂਡ ਦੇ ਨਾਲ ਚੱਲਣਾ ਸ਼ੁਰੂ ਕਰ ਦਿੱਤਾ ਉਹਨਾਂ ਨੇ?
ਕੁਛ ਜੀ ਟ੍ਰੈਂਡ ਆ, ਕੁਛ ਕਲਯੁੱਗ ਦਾ ਟਾਈਮ ਵੀ ਚੱਲ ਰਿਹਾ, ਸੋ ਮਿਹਰ ਆ ਜੀ, ਸਭ ਠੀਕ ਹੋ ਜਾਏ, ਬਾਬਾ ਜੀ ਦੀ ਮਿਹਰ ਆ ਜੇ ਠੀਕ ਹੋ ਜਾਏ। ਤੇ ਇਹ ਤੇ ਡਿਪੈਂਡ ਕਰਦਾ ਨਾ, ਲੇਟੈਸਟ ਦੁਨੀਆ, ਆਲਮੋਸਟ ਦੁਨੀਆ ਚੱਲਦੀ ਆ ਲੇਟੈਸਟ ਟ੍ਰੈਂਡ ਦੇ ਅਕੋਰਡਿੰਗ, ਪਰ ਜੇ ਕਿਤੇ ਕਿਸੇ ਤੇ ਤੇ ਰੱਬ ਦੀ ਮਿਹਰ ਹੋ ਜਾਏ ਤੇ ਫਿਰ ਤੇ ਠੀਕ ਆ ਫਿਰ।
ਕੀ ਬਾਤ। ਸੋ ਦੇਖ ਸਕਦੇ ਹੋ ਭੈਣ ਹੁਣਾਂ ਨੇ ਦਮਾਲਾ ਸਜਾਇਆ ਸਿਰ ਤੇ, ਸਿੱਖੀ ਦੇ ਵਿੱਚ ਜੁੜੇ ਹੋਏ ਨੇ। ਪਰ ਅੱਜ ਕੱਲ੍ਹ ਦੀਆਂ ਭੈਣਾਂ ਦੀ ਗੱਲ ਕਰੀਏ ਤਾਂ ਸਿੱਖ ਪਰਿਵਾਰ ਦੇ ਹੋਣ ਵਿੱਚੋਂ ਹੋਣ ਦੇ ਬਾਵਜੂਦ ਵੀ ਪਾਰਲਰ ਦੇ ਵਿੱਚ ਜਾ ਕੇ ਥਰੈਡਿੰਗ ਕਰਾ ਦੇਣੀ, ਵਾਲਾਂ ਨੂੰ ਕਟਾ ਦੇਣਾ ਜਾਂ ਫੇਸ਼ੀਅਲ ਕਰਾਉਣੇ, ਇਹ ਕਿਤੇ ਨਾ ਕਿਤੇ ਸਾਨੂੰ ਲੇਟੈਸਟ ਟ੍ਰੈਂਡ ਦੇ ਵਿੱਚੋਂ ਵਾਪਸ ਆਉਣਾ ਚਾਹੀਦਾ। ਸੋ ਜੋ ਯੂਪੀ ਤੋਂ ਸੰਗਤ ਇੱਥੇ ਬੁਲਾਈ ਗਈ ਹੈ ਸੇਵਾਦਾਰ ਦੇ ਲਈ, ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿੰਨੀ ਕੁ ਲੇਬਰ ਇੱਥੇ ਪਹੁੰਚੀ ਹੈ।
राजेश कुमार बताया।
यहाँ कहाँ से आए हैं, कितनी संगत यहाँ पे सेवा करने के लिए आई है? वहाँ से
सर यहाँ पे सेवा करने के लिए वही पैंतीस चालीस लोग हैं, जिला बुलंदशहर से, यूपी से।
कहाँ से आए हैं? यूपी से।
हाँ जी, हाँ जी।
कैसे महसूस कर रहे हो, मन में क्या ख्याल आ रहे हैं गुरुद्वारा साहिब सेवा करके?
अच्छे ख्याल अच्छे ख्याल आ रहे हैं जी, गुरु जी कृपा करने का मौका मिल रहा है, हर साल मिले जी हमें तो, हम तो चाहते हैं और अब पिछली साल से भी आ रहे हैं और हर साल मिलता रहे आगे को, जब तक जिंदा रहे तब तक मिलता ही रहे, हर साल आने के लिए।
आखिरी सांस तक सेवा निभाना चाहते हो?
हाँ जी, हाँ जी, बिल्कुल, बहुत अच्छा लगता है यहाँ पर, बहुत प्यारे लोग हैं यहाँ के। हमारी तरफ जैसे लड़ाई दंगल ज़्यादा होता है, वो ये, ये एरिया बहुत ज़्यादा शांत है। अच्छा।
क्या बात है। अच्छा, अगर देखते हैं ना, कल चुपहरा होगा जब संगत और भी ज़्यादा होगी, परसों जन्म दिहाड़ा है, वहाँ पे और संगत होगी, पर जब सेवा करते हो फूलों की, संगत भी आपके साथ मिलके सेवा करती है, तब कुछ बातचीत होती है, ख्याल ख्याल एक दूसरे के साथ साझे होते हैं?
हाँ जी, हाँ जी। नहीं, वो अपना उनको सेवा करने का मौका मिलता है, सब लोग करते हैं, एक दूसरे की सेवा करते हैं यहाँ पे, मतलब अच्छा लगता है इनको भी, बाबा की सेवा करने का मौका इनको भी मिलता है। हम तो खैर आते हैं, हर साल आते हैं, हम पिछले साल भी आए थे, हर साल आते हैं।
गुरु नगरी में आके ए, कुछ चीज़ की कमी तो नहीं लगती?
नहीं नहीं, कुछ चीज़ की कमी नहीं है, बहुत प्यारा माहौल है यहाँ का, अच्छा लगता है।
ਸੋ ਬਿਲਕੁਲ ਗੁਰੂ ਨਗਰੀ ਦੇ ਵਿੱਚ ਆਏ ਹੈ, ਕਿਸੇ ਵੀ ਚੀਜ਼ ਦੀ ਕਮੀ ਨਹੀਂ ਲੱਗਦੀ। ਇੱਕ ਵਾਰ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਸ ਜੋ ਅਸੀਂ ਪ੍ਰਵਾਸੀਆਂ ਨੂੰ ਮਾੜਾ ਆਖਦੇ ਹਾਂ, ਪਰ ਇੱਕ ਸਥਾਨ ਐਸੇ ਹੁੰਦੇ ਆ ਜਿੱਥੇ ਸਾਰੇ ਧਰਮ ਸਾਂਝੇ ਹੋ ਜਾਂਦੇ ਆ, ਕਿ ਹਿੰਦੂ, ਮੁਸਲਿਮ, ਸਿੱਖ, ਈਸਾਈ ਇਸ ਸਥਾਨ ਤੇ ਬਰਾਬਰ ਦੀ ਮਹਾਨਤਾ ਦੇ ਨਾਲ ਪਹੁੰਚਦੇ ਆ। ਅੱਜ ਵੀ ਸੰਗਤ ਇੱਥੇ ਇੰਨੀ ਆਸਥਾ ਦੇ ਨਾਲ ਪਹੁੰਚੀ ਹੋਈ ਹੈ, ਇੰਨੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਦੇ ਵਿੱਚ ਰੁੱਝੀ ਹੋਈ ਹੈ, ਕਿਉਂਕਿ ਕੱਲ ਚੁਪਹਿਰੇ ਵਾਲੇ ਦਿਨ ਸੰਗਤਾਂ ਹੋਰ ਵੱਧ ਹੁੰਮ ਹੁਮਾ ਕੇ ਹੜ੍ਹ ਸਣੇ ਪਹੁੰਚਣਗੀਆਂ, ਪਰ ਪਰਸੋਂ ਜਦ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਹੋਣਾ, ਉਹ ਦਿਨ ਗੁਰੂ ਨਗਰੀ ਦੀਆਂ ਤਸਵੀਰਾਂ ਦੇਖਣ ਵਾਲੀਆਂ ਹੋਣਗੀਆਂ, ਕਿਉਂਕਿ ਗੁਰੂ ਨਗਰੀ ਨੂੰ ਬਚਾਉਣ ਵਾਲੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਨੇ ਗੁਰੂ ਰਾਮਦਾਸ ਜੀ ਨੂੰ ਇਹ ਵਾਅਦਾ ਕੀਤਾ ਸੀਗਾ ਕਿ ਜਿੰਨੀ ਦੇਰ ਤੱਕ ਮੁਗਲਾਂ ਤੋਂ ਅੰਮ੍ਰਿਤਸਰ ਨੂੰ, ਗੁਰੂ ਨਗਰੀ ਨੂੰ ਬਚਾਉਣਾ ਲਵਾਂ, ਮੈਂ ਸ਼ਹੀਦੀ ਨਹੀਂ ਪਾਵਾਂਗਾ, ਤਾਂ ਆਪਣਾ ਸੀਸ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਭੇਟ ਕਰਕੇ ਗੁਰੂ ਰਾਮਦਾਸ ਜੀ ਦੇ ਦਰ ਤੇ ਦਰਬਾਰ ਸਾਹਿਬ ਤੇ ਇਸ ਸਥਾਨ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੇ ਉਹਨਾਂ ਦਾ ਜਿਹੜਾ ਧੜ ਹੈ ਉਸ ਨੂੰ ਅਗਨ ਭੇਟ ਕੀਤਾ ਗਿਆ ਸੀਗਾ। ਸੋ ਅਸੀਂ ਵੀ ਉਮੀਦ ਕਰਦੇ ਹਾਂ ਕਿ ਇਹ ਸਜਾਵਟਾਂ ਦੀਆਂ ਤਸਵੀਰਾਂ ਜੇਕਰ ਤੁਸੀਂ ਵਿਦੇਸ਼ ਦੇ ਵਿੱਚ ਬੈਠੇ ਦੇਖ ਰਹੇ ਹੋ ਤਾਂ ਵੀਡੀਓ ਸ਼ੇਅਰ ਕਰ ਦਿਓ, ਤਾਂ ਜੋ ਹੋਰ ਲੋਕ ਜੋ ਇੱਥੇ ਨਹੀਂ ਪਹੁੰਚ ਸਕੇ ਉਹ ਇਸ ਦੀਆਂ ਤਸਵੀਰਾਂ ਦੇਖਣ ਅਤੇ ਦਰਸ਼ਨ ਨਿਹਾਲ ਹੋ ਜਾਣ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, Surkhab Tv ਦੇ ਲਈ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।